ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਗੱਡੀ ਬਾਰੇ ਹੀ ਗੱਲ ਕਰਾਂਗੇ ਆਪਾਂ ਇਸ ਵੀਡੀਓ ਵਿੱਚ ਕਿ ਯੂਰਪ ਵਿੱਚ ਗੱਡੀ ਰੱਖਣ ਦਾ ਕੀ ਕੀ ਖਰਚਾ ਵਾ, ਕੀ ਕੀ ਖਰਚੇ ਆਉਂਦੇ ਆਪਾਂ ਨੂੰ, ਕਿਹੜੀ ਕਿਹੜੀ ਚੀਜ਼ ਦੀ ਲੋੜ ਹੁੰਦੀ ਆ। ਇਸ ਸਾਰੇ ਟੌਪਿਕਾਂ ਬਾਰੇ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ, ਕਿਉਂਕਿ ਜਿਹੜਾ ਵੀ ਵੀਰ ਭਰਾ ਇੱਥੇ ਆਊਗਾ, ਨਾਰਮਲੀ ਗੱਲ ਆ, ਥੋੜ੍ਹਾ ਚਿਰ ਰੁਕ ਕੇ, ਚਲੋ ਜਦੋਂ ਤੱਕ ਲਾਇਸੈਂਸ ਨਹੀਂ ਮਿਲਦਾ ਉਦੋਂ ਤੱਕ ਰੁਕ ਕੇ ਗੱਡੀ ਲਊਗਾ ਇੱਥੇ ਆਣ ਕੇ। ਪਹਿਲੀ ਗੱਲ ਤਾਂ ਹੈਗੀ ਆ ਨਾਰਮਲ ਇਹ ਵਾਲੀ, ਕੋਈ ਕੋਈ ਵੀ ਵੀਰ ਭਰਾ ਵਾ, ਥੋੜ੍ਹਾ ਚਿਰ ਆਪਾਂ ਰਹਿ ਸਕਦਾ ਵਾ ਉਹ ਤੋਂ ਬਿਨਾਂ, ਗੱਡੀ ਤੋਂ ਬਿਨਾਂ, ਪਰ ਬਾਅਦ ਵਿੱਚ ਉਹਨੂੰ ਕੰਮ 'ਤੇ ਜਾਣ ਵਾਸਤੇ ਜਾਂ ਇਹ ਆਪਣਾ ਸਪੇਜ਼ਾ ਕਰਨ ਵਾਸਤੇ, ਸਪੇਜ਼ਾ ਮਤਲਬ ਕਿ ਆਪਣੀ ਜਿਹੜੀ ਗਰੋਸਰੀ ਸ਼ੋਪਿੰਗ ਕਰਨ ਵਾਸਤੇ ਜਾਂ ਕਦੇ ਹੋਰ ਕਦੇ ਘੁੰਮਣ ਫਿਰਨ ਜਾਣਾ ਵਾ, ਨਾਰਮਲੀ ਗੱਲ ਆ, ਗੱਡੀ ਦੀ ਲੋੜ ਪੈਂਦੀ ਪੈਂਦੀ ਆ, ਠੀਕ ਆ। ਅਤੇ ਉਹਦੇ ਬਾਰੇ ਗੱਲ ਕਰਾਂਗੇ ਕਿ ਕਿੰਨਾ ਖਰਚਾ ਆਉਂਦਾ ਵਾ, ਕੀ ਹਿਸਾਬ ਕਿਤਾਬ ਆ, ਸਾਲ ਦਾ ਖਰਚਾ ਕੀ ਆ, ਇੰਸ਼ੋਰੈਂਸ ਕੀ, ਸਾਰਾ ਕੁਛ ਇਹਦੇ ਬਾਰੇ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ, ਕਿਉਂਕਿ ਆਪਾਂ ਨਾਰਮਲੀ ਡਾਕੂਮੈਂਟਾਂ ਦੀਆਂ ਗੱਲਾਂ ਤਾਂ ਕਰਦੇ ਰਹਿੰਦੇ ਹਾਂ, ਪਰ ਇਹ ਵੀ ਗੱਲਾਂ ਜ਼ਰੂਰੀ ਹੈ ਮੇਰੇ ਹਿਸਾਬ ਨਾਲ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਹਰ ਵਾਰ ਤਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਿਣਾ ਕਿ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਅਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ 'ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ 'ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਕੋਈ ਵੀ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ, ਤੁਸੀਂ ਸਾਨੂੰ ਉੱਤੇ ਮੈਸੇਜ ਕਰਕੇ ਪੁੱਛੋ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਜੀ, ਫਿਰ ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਾਂਗੇ ਗੱਡੀ ਦੀ। ਜਦੋਂ ਆਪਾਂ ਗੱਡੀ ਲੈ ਲੈਂਦੇ ਹਾਂ, ਉਹ ਹੁਣ ਤੁਹਾਡੇ 'ਤੇ ਡਿਪੈਂਡ ਵਾ, ਤੁਸੀਂ ਗੱਡੀ ਕਿੰਨਾ ਖਰਚਾ ਕਰਕੇ ਤੁਸੀਂ ਕਿੰਨੀ ਕਮਾਈ ਕੀਤੀ ਜੇ, ਉਹਦੇ ਹਿਸਾਬ ਨਾਲ ਤੁਸੀਂ ਗੱਡੀ ਲਓਗੇ, ਠੀਕ ਆ। ਹੁਣ ਕਈ ਵੀਰ ਭਰਾ ਸੋਚਦੇ ਆ, ਜਿਵੇਂ ਕਿ ਕੈਨੇਡਾ ਵਿੱਚ ਆਪਾਂ ਵੇਖਿਆ, ਨੋਰਮਲੀ ਗੱਲ, ਮੈਂ ਕੈਨੇਡਾ ਦੀ ਗੱਲ ਕਰੂੰ ਕਿਉਂਕਿ ਮੈਂ ਉੱਥੇ ਵੇਖੀ ਆ ਇਹ ਚੀਜ਼। ਕੋਈ ਕੋਈ ਵੀ ਜਾਂਦਾ ਵਾ, ਸਟੱਡੀ ਵੀਜ਼ੇ 'ਤੇ ਜਾਂਦਾ ਵਾ, ਜਿਵੇਂ ਮਰਜ਼ੀ ਜਾਂਦਾ ਵਾ, ਬਸ ਪਹੁੰਚਦਿਆਂ ਸਾਰ ਹੀ ਹਫ਼ਤੇ ਡੇਢ ਹਫ਼ਤੇ ਵਿੱਚ ਉਹਦੀ ਸਟੋਰੀ ਵਿੱਚ ਆ ਜਾਂਦਾ ਵਾ, ਇੰਸਟਾਗ੍ਰਾਮ 'ਤੇ ਸਟੋਰੀ ਪਾ ਦਿੰਦਾ ਵਾ ਜਾਂ WhatsApp status ਲਾ ਦਿੰਦਾ ਵਾ, ਨਿਊ ਵਿਪ ਜਾਂ ਨਿਊ ਗੱਡੀ ਲੈ ਲਈ ਆਪਾਂ ਇੱਦਾਂ। ਇਹ ਸਾਰਾ ਕੁਛ ਹੁੰਦਾ ਹੈਗਾ ਵਾ। ਨੋਰਮਲੀ ਗੱਲ, ਤੁਸੀਂ ਇੱਥੇ ਆਣ ਕੇ ਵੀ ਕਰ ਸਕਦੇ ਜੇ, ਪਰ ਉਹ ਤੁਹਾਨੂੰ ਬਾਅਦ ਵਿੱਚ ਤਾਂ ਤੁਸੀਂ ਤੁਹਾਡਾ ਡਿਪਰੈਸ਼ਨ ਦਾ ਕਾਰਨ ਇਹੋ ਹੀ ਬਣਦਾ ਵਾ, ਕਿਉਂਕਿ ਉਹ ਆਪਾਂ ਨੂੰ ਜਿਹੜੀ ਗੱਡੀ ਲੈਂਦੇ ਆ, ਨੋਰਮਲੀ ਗੱਲ ਵਾ, ਜਿੰਨੇ ਵੀ ਬੰਦੇ ਜਾਂਦੇ ਆ ਉੱਥੇ ਜਾਂਦੇ ਆ, ਉਹ ਗੱਡੀ ਲੈਂਦੇ ਆ ਲੋਨ ਦੇ ਉੱਤੇ, ਅਤੇ ਬਾਅਦ ਵਿੱਚ ਜਦੋਂ ਉਹਨਾਂ ਨੂੰ ਕੰਮ ਨਹੀਂ ਮਿਲਦਾ, ਕੰਮ ਨਾ ਮਿਲਣ ਕਰਕੇ ਉਹਨਾਂ ਦਾ ਕਿਸ਼ਤਾਂ ਨਹੀਂ ਤਾਰੀਆਂ ਜਾਂਦੀਆਂ, ਅਤੇ ਫਿਰ ਉਹ ਚੱਲ ਜਾਂਦੇ ਆ ਡਿਪਰੈਸ਼ਨ ਦੇ ਵਿੱਚ। ਆਪਾਂ ਕਹਿੰਦੇ ਹਾਂ ਡਿਪਰੈਸ਼ਨ 'ਚ ਚੱਲ ਗਏ, ਉਹ ਕਿਸ਼ਤਾਂ ਨਹੀਂ ਜਾਂਦੀਆਂ ਅਤੇ ਨੋਰਮਲੀ ਗੱਲ ਉਹਨਾਂ ਨੂੰ ਖਤਰਾ ਹੁੰਦਾ ਗੱਡੀ ਸਾਡੀ ਨਾ ਲੈ ਜਾਣ, ਜਿਸ ਕਰਕੇ ਉਹ ਡਿਪਰੈਸ਼ਨ ਵਿੱਚ ਚੱਲ ਜਾਂਦੇ ਆ। ਇਸ ਕਰਕੇ ਮੈਂ ਤਾਂ ਤੁਹਾਨੂੰ ਇਹੋ ਸਲਾਹ ਦਊਂਗਾ, ਕਿਉਂਕਿ ਇਹ ਆਪਾਂ ਚੀਜ਼ਾਂ ਵੇਖੀਆਂ, ਕਿਉਂਕਿ ਨੋਰਮਲੀ ਗੱਲ ਆ, ਕੋਈ ਵੀ ਵੀਰ ਭਰਾ ਵਾ, ਉਹ ਜਦੋਂ ਇੰਡੀਆ 'ਚ ਬੈਠਾ ਹੁੰਦਾ, ਉਹਨੂੰ ਸਾਰੀਆਂ ਗੱਲਾਂ ਦਾ ਨਹੀਂ ਪਤਾ ਹੁੰਦਾ ਕਿ ਕਿਵੇਂ ਖਰਚਾ ਚੱਲਦਾ ਵਾ ਉੱਥੇ, ਕਿੰਨਾ ਕੰਮ ਹੁੰਦਾ ਵਾ, ਕਿੰਨੀ ਇੰਸ਼ੋਰੈਂਸ ਹੁੰਦੀ ਆ, ਕਿੰਨੇ ਆਪਾਂ ਤੇਲ 'ਤੇ ਖਰਚਾ ਲੱਗਦਾ ਆਪਣਾ, ਇਹ ਸਾਰਾ ਕੁਛ ਨਹੀਂ ਪਤਾ ਹੁੰਦਾ ਇੰਡੀਆ 'ਚ ਜਿਹੜਾ ਵੀਰ ਭਰਾ ਬੈਠਾ ਹੁੰਦਾ ਉਹਨੂੰ। ਬਸ ਉਹ ਆਪਾਂ ਜੋ ਸਟੋਰੀ ਪਾ ਕੇ ਦੱਸ ਦਿੰਦੇ ਹਾਂ ਕਿ ਮੈਂ ਗੱਡੀ ਲੈ ਲਈ ਹੈ ਨਵੀਂ, ਅਤੇ ਉਹਦੇ ਨਾਲ ਉਹ ਕਹਿੰਦਾ ਯਾਰ ਕੈਨੇਡਾ ਵਿੱਚ ਤਾਂ ਮੁੰਡਾ ਹਫ਼ਤੇ 'ਚ ਗੱਡੀ ਲੈ ਲਈ, ਮਤਲਬ ਕਿ ਬੜੀ ਕਮਾਈ ਹੁੰਦੀ ਆ। ਉਹ ਕਮਾਈ ਨਹੀਂ ਆ, ਉਹਨੇ ਡਾਊਨ ਪੇਮੈਂਟ ਜ਼ੀਰੋ ਕੀਤੀ ਹੁੰਦੀ ਆ, ਸਿਰਫ ਤਾਂ ਸਿਰਫ ਲੋਨ ਲੈ ਕੇ ਅਤੇ ਗੱਡੀ ਲਈ ਹੁੰਦੀ ਆ।
ਇਸ ਕਰਕੇ ਤੁਹਾਨੂੰ ਮੈਂ ਸਲਾਹ ਦੂੰਗਾ ਕਿ ਜਿਹੜੇ ਵੀਰ ਭਰਾ ਸੋਚਦੇ ਆ ਇੱਦਾਂ ਇੱਦਾਂ ਨਹੀਂ ਹੁੰਦਾ ਜੇ, ਉਹ ਸਾਰਾ ਕੁਛ ਲੋਨ ਦੇ ਰਾਹੀਂ ਹੀ ਹੁੰਦਾ ਜੇ। ਅਤੇ ਜੇਕਰ ਪਰ ਬਾਅਦ ਵਿੱਚ ਲੋਨ ਨਾ ਤਾਰਿਆ ਜਾਵੇ ਤਾਂ ਉਹ ਗੱਡੀ ਵਾਪਸ ਵੀ ਲੈ ਜਾਂਦੇ ਆ, ਠੀਕ ਹੈ। ਇਸ ਕਰਕੇ ਤੁਹਾਨੂੰ ਮੈਂ ਪਹਿਲਾਂ ਦੱਸ ਦੇਵਾਂ ਕਿ ਜੇਕਰ ਤੁਸੀਂ ਗੱਡੀ ਲੈਣਾ ਚਾਹੁੰਦੇ ਹੋ ਇੱਥੇ ਆਣ ਕੇ, ਤੁਹਾਨੂੰ ਮਿਹਨਤ ਕਰਕੇ, ਥੋੜ੍ਹੀ ਜਿਹੀ ਵੇਟ ਕਰਕੇ ਵੇਟ ਕਰਕੇ ਆਉਂਦਿਆਂ ਸਾਰ ਤੁਸੀਂ ਕੁਛ ਵੀ ਨਹੀਂ ਲੈ ਸਕਦੇ। ਹੁਣ ਆਪਾਂ ਵੇਖਿਆ ਆਉਂਦੇ ਸਾਰ ਆਈਫੋਨ ਵੀ ਲੈ ਲੈਂਦੇ ਆ, ਉਹ ਲਓ, ਪਰ ਉਹ ਵੀ ਤੁਸੀਂ ਜਿਹੜੇ ਲੈਂਦੇ ਆ, ਜਿਹੜੇ ਵੀਰ ਭਰਾ ਇੱਥੇ ਲੈਂਦੇ ਆ ਆਣ ਕੇ ਨਾ, ਉਹ ਵੀ ਸਾਰੇ ਦੂਜੇ ਕਿਸ਼ਤਾਂ 'ਤੇ ਹੁੰਦੇ ਆ ਜਾਂ ਆਪਾਂ ਕਹਿ ਦਈਏ ਲੋਨ ਲਿਆ ਹੁੰਦਾ ਤਾਂ ਉਹਨਾਂ ਨੇ ਨੋਰਮਲੀ ਗੱਲ। ਹੁਣ ਆਪਾਂ ਗੱਲ ਕਰਦੇ ਹਾਂ ਖਰਚੇ ਬਾਰੇ ਕਿ ਗੱਡੀ ਦਾ ਖਰਚੇ ਦਾ ਕੀ ਹਿਸਾਬ ਕਿਤਾਬ ਹੁੰਦਾ ਵਾ। ਜਿਹੜਾ ਵੀਰ ਭਰਾ ਇੱਥੇ ਆਉਂਦਾ ਵਾ ਨਵਾਂ, ਥੋੜ੍ਹੀ ਜਿਹੀ ਵੇਟ ਕਰੂ, ਸਾਲ ਕੁ ਵੇਟ ਕਰੂ, ਜਿਹਦੇ ਵਿੱਚ ਉਹਨੂੰ ਸਾਰਾ ਕੁਛ ਪਤਾ ਲੱਗ ਜਾਂਦਾ ਵਾ, ਬੋਲੀ ਮਾੜੀ ਮੋਟੀ ਆ ਜਾਂਦੀ ਆ, ਫਿਰ ਉਹ ਕਰਦਾ ਵਾ ਲਾਇਸੈਂਸ ਸ਼ੁਰੂ। ਜਦੋਂ ਲਾਇਸੈਂਸ ਲੈ ਲੈਂਦਾ ਵਾ ਆਪਣਾ, ਉਸ ਤੋਂ ਬਾਅਦ ਉਹਦਾ ਮੇਨ ਮੇਨ ਕੰਮ ਹੁੰਦਾ ਉਹਦਾ ਗੱਡੀ ਲੈਣਾ ਕਿ ਗੱਡੀ ਮੈਂ ਲੈਣੀ ਇੱਥੇ। ਗੱਡੀ ਹੁਣ ਤੁਹਾਡੇ 'ਤੇ ਡਿਪੈਂਡ ਵਾ, ਤੁਹਾਡੇ ਕੋਲ ਕਿੰਨਾ ਕਪੈਸਿਟੀ ਹੈਗੀ ਆ, ਠੀਕ ਆ, ਤੁਸੀਂ ਕਿੰਨੇ ਕੁ ਪੈਸੇ ਕੱਢ ਸਕਦੇ ਜੇ। ਗੱਡੀ ਨੋਰਮਲ ਜਿਹੜੀ ਮਿਲ ਜਾਂਦੀ ਆ ਕੰਮ ਕੁੰਮ 'ਤੇ ਜਾਣ ਵਾਸਤੇ, ਆਪਾਂ ਅਰਮਾਨ ਨੋਰਮਲ ਕਹੀਏ ਦੋ ਢਾਈ ਹਜ਼ਾਰ ਐਰੋ ਦੀ ਗੱਡੀ ਵਧੀਆ ਮਿਲ ਜਾਂਦੀ ਆ, ਠੀਕ ਆ। ਦੋ ਢਾਈ ਹਜ਼ਾਰ ਐਰੋ ਮਤਲਬ ਕਿ ਆਪਣੇ ਇੰਡੀਆ ਦਾ ਦੋ ਦੋ ਕੁ ਲੱਖ ਰੁਪਈਆ ਆਪਾਂ ਕਹੇ, ਦੋ ਢਾਈ ਲੱਖ ਰੁਪਈਆ ਜੇ ਗੱਡੀ ਵਧੀਆ ਮਿਲ ਜਾਂਦੀ ਆ, ਕਿਉਂਕਿ ਨੋਰਮਲੀ ਗੱਲ ਗੱਡੀਆਂ ਘੱਟ ਖਰਾਬ ਹੁੰਦੀਆਂ ਇੱਥੇ, ਭਾਵੇਂ ਵਾਹਵਾ ਵਾਹਵਾ ਚੱਲੀਆਂ ਹੋਣ ਪਰ ਘੱਟ ਖਰਾਬ ਹੁੰਦੀਆਂ। ਬਾਕੀ ਹੁਣ ਤੁਹਾਡੇ 'ਤੇ ਡਿਪੈਂਡ ਵਾ, ਤੁਹਾਡੇ ਕੋਲ ਕਿੰਨਾ ਹੈਗਾ ਵਾ ਕੈਸ਼ ਤੁਹਾਡੇ ਕੋਲ ਅਵੇਲੇਬਲ ਹੈਗਾ, ਤੁਸੀਂ ਉਹਦੇ ਹਿਸਾਬ ਨਾਲ ਵੱਡੀ ਗੱਡੀ ਲੈ ਦਸ ਹਜ਼ਾਰ ਐਰੋ ਦੀ, ਪੰਦਰਾਂ ਹਜ਼ਾਰ ਐਰੋ ਦੀ ਨਵੀਂ ਗੱਡੀ ਲੈਣੀ ਆ, ਪੈਂਤੀ ਹਜ਼ਾਰ, ਤੀਹ ਹਜ਼ਾਰ, ਪੰਜਾਹ ਹਜ਼ਾਰ ਐਰੋ ਤੱਕ, ਉਹ ਤੁਹਾਡੀ ਮਰਜ਼ੀ ਹੈ, ਜਿੱਥੋਂ ਤੱਕ ਮਰਜ਼ੀ ਗੱਡੀ ਲੈ ਸਕਦੇ ਜੇ। ਗੱਡੀ ਲੈਣ ਤੋਂ ਬਾਅਦ ਮੇਨ ਕੰਮ ਇੱਕ ਸਭ ਤੋਂ ਪਹਿਲਾਂ ਕੰਮ ਹੁੰਦਾ ਵਾ ਉਹਦਾ ਆਪਾਂ ਇੰਸ਼ੋਰੈਂਸ। ਇੰਸ਼ੋਰੈਂਸ ਕਰਾਉਣ ਤੋਂ ਪਹਿਲਾਂ ਕੰਮ ਹੁੰਦਾ ਕਿ ਆਪਣੇ ਨਾਮ 'ਤੇ ਗੱਡੀ ਚੜ੍ਹਾਉਣੀ ਮੇਨ ਚੀਜ਼ ਵਾ। ਜਦੋਂ ਆਪਾਂ ਗੱਡੀ ਲੈ ਲੈਂਦੇ ਹਾਂ ਨਾ, ਕਿਸੇ ਕੋਲ ਗੱਡੀ ਲਈ, ਮੰਨ ਲਓ ਤੁਸੀਂ ਸੈਕਿੰਡ ਹੈਂਡ ਗੱਡੀ ਲਈ ਕਿਸੇ ਕੋਲੋਂ, ਆਪਣੇ ਜਦੋਂ ਤੁਸੀਂ ਆਪਣੇ ਨਾਂ ਉੱਤੇ ਗੱਡੀ ਚੜ੍ਹਾਉਣੀ ਆ, ਉਹ ਤੁਹਾਡਾ ਨੋਰਮਲੀ ਗੱਲ ਆ ਕਿ ਪੰਜ ਸੌ ਐਰੋ ਘੱਟੋ ਘੱਟ ਤੁਹਾਡਾ ਨੋਰਮਲ ਆ ਲੈ ਕੇ ਚੱਲੀਏ ਨੋਰਮਲ ਗੱਡੀਆਂ ਦਾ। ਉਸ ਤੋਂ ਬਾਅਦ ਗੱਡੀ ਦੇ ਜੇਕਰ ਵੱਡੀ ਹੋਵੇ ਉਹਦੇ ਪੈਸੇ ਓਨੇ ਜ਼ਿਆਦਾ ਲੱਗਦੇ ਆ। ਪੰਜ ਛੇ ਸੌ ਐਸ ਐਰੋ ਜਿਹੜਾ ਵਾ ਨੋਰਮਲ ਲੱਗਦਾ ਵਾ ਗੱਡੀ ਨੂੰ ਆਪਣੇ ਨਾਮ 'ਤੇ ਕਰਾਉਣ ਵਾਸਤੇ, ਠੀਕ ਆ, ਤਾਂ ਜੋ ਤੁਹਾਨੂੰ ਕੋਈ ਪੁਲਿਸ ਵਾਲਾ ਬਾਹਰ ਡੱਕੇ, ਤੁਸੀਂ ਉਹਨੂੰ ਵਿਖਾ ਸਕੋ ਕਿ ਤੁਹਾਡੇ ਨਾਮ 'ਤੇ ਆ ਗੱਡੀ ਇਹ ਵਾਲੀ, ਠੀਕ ਆ। ਉਹ ਤੁਹਾਨੂੰ ਨਵੀਂ ਨੰਬਰ ਪਲੇਟ ਦਿੰਦੇ ਆ ਅਤੇ ਤੁਹਾਡੀ ਲਬਰੇਤੋ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜਿੱਥੇ ਲਿਖਿਆ ਹੁੰਦਾ ਕਿ ਇਹ ਗੱਡੀ ਤੁਹਾਡੇ ਨਾਮ 'ਤੇ ਆ, ਇਹ ਕਿੰਨੀ ਇੰਜਣ ਵਾ, ਕਿੰਨਾ ਇਹਦਾ ਸਾਰਾ ਕੁਛ ਹੈਗਾ ਵਾ, ਉਹ ਸਾਰਾ ਕੁਛ ਉੱਥੇ ਲਿਖਿਆ ਹੁੰਦਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਉਸ ਤੋਂ ਬਾਅਦ ਦੂਜੀ ਗੱਲ ਆਪਾਂ ਹੁਣ ਆਪਾਂ ਗੱਲ ਕਰੀਏ, ਜਦੋਂ ਆਪਣਾ ਗੱਡੀ ਆਪਣੇ ਕੋਲ ਰੈਡੀ ਹੋ ਗਈ ਆ, ਉਸ ਤੋਂ ਬਾਅਦ ਚਲਾਉਣ ਵਾਸਤੇ ਆਪਾਂ ਨੂੰ ਕੀ ਚਾਹੀਦਾ ਵਾ? ਇੱਕ ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦੀ ਹੈ ਇੰਸ਼ੋਰੈਂਸ ਉਹਦੀ, ਠੀਕ ਹੈ, ਜਿਹਨੂੰ ਆਪਾਂ ਇੱਥੇ ਕਹਿ ਦਿੰਦੇ ਹਾਂ ਅਸਿਕੁਰੇਜ਼ੀਓਨੇ ਇਟਾਲੀਅਨ ਦੇ ਵਿੱਚ, ਅਤੇ ਉਹ ਮੇਨ ਚਾਹੀਦੀ ਆ ਆਪਾਂ ਨੂੰ ਇੰਸ਼ੋਰੈਂਸ ਗੱਡੀ ਚਲਾਉਣ ਵਾਸਤੇ। ਦੂਜੀ ਗੱਲ ਆਪਾਂ ਨੂੰ ਚਾਹੀਦੀ ਇੱਕ ਹੁੰਦੀ ਆ ਰਿਵਿਸਿਓਨੇ। ਰਿਵਿਸਿਓਨੇ ਹੁੰਦੀ ਆ ਕਿ ਜਿਹਦੇ ਵਿੱਚ ਉਹ ਚੈੱਕ ਕਰਦੇ ਆ ਕਿ ਗੱਡੀ ਦੀ ਬ੍ਰੇਕ ਬਰੂਕ ਸਾਰਾ ਕੁਝ ਸਹੀ ਹੈ, ਬ੍ਰੇਕ ਜਾਂ ਇਹਦੀਆਂ ਕਲੱਚ ਪਲੇਟਾਂ ਹੋ ਗਈਆਂ, ਰੇਸ ਵਾਲਾ ਕੰਮ, ਜਾਂ ਇਹਦੇ ਸਾਰੇ ਇੰਜਨ ਇੰਜਨ ਸਹੀ ਆ ਇਹਦਾ, ਇਹ ਚੈੱਕ ਕਰਦੇ ਆ, ਜਾਂ ਇਹਦੇ ਬਲਬ ਬੁਲਬ ਸਾਰੇ ਜਗਦੇ ਆ, ਉਹ ਸਾਰਾ ਕੁਛ ਚੈੱਕ ਕਰਦੇ, ਹੈਡਲਾਈਟ ਚੈੱਕ ਕਰਦੇ ਆ, ਇਹ ਸਾਰਾ ਕੁਛ ਚੈੱਕ ਕਰਦੇ ਆ। ਉਹ ਚਲੋ ਕਹਿ ਲਓ ਕਿ ਉਹਦਾ ਸੌ ਕੁ ਐਰੋ ਖਰਚਾ ਆਉਂਦਾ ਵਾ, ਉਹ ਦੋ ਸਾਲ ਬਾਅਦ ਹੁੰਦੀ ਆ। ਉਹਦੀ ਮੈਂ ਗੱਲ ਕਰ ਲਈਏ, ਦੋ ਸਾਲ ਬਾਅਦ ਹੁੰਦੀ ਹੈ। ਜਦੋਂ ਤੁਸੀਂ ਗੱਡੀ ਲੈ ਲੈਂਦੇ ਜੇ, ਤੁਹਾਨੂੰ ਉਹ ਰੀਵਿ ਰਿਵਿਸਿਓਨੇ ਕਰਾਉਣੀ ਪੈਂਦੀ ਆ ਅਤੇ ਦੋ ਸਾਲ ਤੱਕ ਚੱਲਦੀ ਆ, ਦੋ ਸਾਲ ਬਾਅਦ ਆਪਾਂ ਨੂੰ ਫਿਰ ਕਰਾਉਣੀ ਪੈਂਦੀ ਆ।
ਜਿਹੜੀ ਇੰਸ਼ੋਰੈਂਸ ਹੁੰਦੀ ਵਾ ਉਹ ਤੁਹਾਡੀ ਮਰਜ਼ੀ ਹੁੰਦੀ ਆ, ਨੋਰਮਲੀ ਹੁੰਦੀ ਆ ਇੰਸ਼ੋਰੈਂਸ। ਤੁਸੀਂ ਮੰਨ ਲਓ ਜੇਕਰ ਮਾੜੀ ਮੋਟੀ ਗੱਡੀ ਚਲਾਉਣੀ ਆ, ਠੀਕ ਆ, ਮਾੜੀ ਮੋਟੀ ਦਾ ਮਤਲਬ ਕਿ ਤੁਸੀਂ ਇੱਥੋਂ ਖੜਨੀ ਹੈ ਕਿ ਆਪਣੇ ਹੋਰ ਦੇਸ਼ ਵਿੱਚ ਖੜ੍ਹ ਕੇ ਉਸ ਤੋਂ ਬਾਅਦ ਉੱਥੇ ਜਾ ਕੇ ਉੱਥੇ ਜਾ ਕੇ ਜਿਹੜੀ ਆਪਣੀ ਆ ਇੰਸ਼ੋਰੈਂਸ ਕਰਾਉਣੀ ਆ ਉਹਦੀ, ਉਹ ਤੁਸੀਂ ਭਾਵੇਂ ਇੱਕ ਦਿਨ ਦੀ ਕਰਾ ਲਓ, ਭਾਵੇਂ ਦੋ ਦਿਨ ਦੀ ਕਰਾ ਲਓ, ਭਾਵੇਂ ਤਿੰਨ ਦਿਨ ਦੀ ਕਰਾ ਲਓ। ਪਰ ਨੋਰਮਲੀ ਜੇਕਰ ਤੁਸੀਂ ਗੱਡੀ ਚਲਾਉਣੀ ਆ ਇੱਥੇ, ਫਿਰ ਤੁਹਾਡੀ ਇੰਸ਼ੋਰੈਂਸ ਹੁੰਦੀ ਆ ਛੇ ਮਹੀਨਿਆਂ ਦੀ ਜਾਂ ਹੁੰਦੀ ਆ ਸਾਲ ਦੀ ਇੰਸ਼ੋਰੈਂਸ ਹੁੰਦੀ ਆ, ਠੀਕ ਆ। ਇੰਸ਼ੋਰੈਂਸ 'ਤੇ ਹੁਣ ਕਿੰਨਾ ਖਰਚਾ ਆਉਂਦਾ ਵਾ? ਹੁਣ ਜੇਕਰ ਤੁਸੀਂ ਇੰਸ਼ੋਰੈਂਸ ਦੀ ਆਪਾਂ ਗੱਲ ਕਰ ਲਈਏ, ਜਦੋਂ ਤੁਸੀਂ ਨਵੀਂ ਗੱਡੀ ਲੈਂਦੇ ਜੇ ਜਾਂ ਚੱਲਦੀ ਸੈਕਿੰਡ ਹੈਂਡ ਗੱਡੀ ਲੈਂਦੇ ਆਪਣੇ ਨਾਮ ਦੇ ਉੱਤੇ, ਪਹਿਲੀ ਵਾਰ ਤਾਂ ਤੁਹਾਨੂੰ ਜਿਹੜੀ ਇੰਸ਼ੋਰੈਂਸ ਆਉਂਦੀ ਆ ਉਹ ਆਪਾਂ ਕਹਿ ਦਈਏ ਬਾਰਾਂ ਸੌ ਐਰੋ, ਤੇਰ੍ਹਾਂ ਸੌ ਐਰੋ ਜਿਹੜੀ ਇੰਸ਼ੋਰੈਂਸ ਤੁਹਾਨੂੰ ਇੱਕ ਸਾਲ ਦੀ ਪੈਂਦੀ ਆ। ਉਹਦੇ 'ਚ ਮਤਲਬ ਕਿ ਜੇਕਰ ਤੁਹਾਡਾ ਕੋਈ ਐਕਸੀਡੈਂਟ ਹੁੰਦਾ ਵਾ, ਜੇਕਰ ਤੁਹਾਡੀ ਗਲਤੀ ਨਹੀਂ ਨਿਕਲਦੀ, ਤਾਂ ਤੁਹਾਨੂੰ ਜਿਹੜੀ ਵਾ ਉਹ ਗੱਡੀ ਸਹੀ ਕਰਾ ਕੇ ਦਿੰਦੇ ਆ ਇੰਸ਼ੋਰੈਂਸ ਵਾਲੇ, ਠੀਕ ਹੈ। ਪਰ ਪਹਿਲੇ ਸਾਲ, ਆਪਾਂ ਪਹਿਲੇ ਸਾਲ ਦੀ ਗੱਲ ਕੀਤੀ, ਪਹਿਲੇ ਸਾਲ ਤੁਹਾਨੂੰ ਜਿਹੜੀ ਇੰਸ਼ੋਰੈਂਸ ਆਉਂਦੀ ਆ ਉਹ ਤੇਰ੍ਹਾਂ ਕੁ ਸੌ ਐਰੋ, ਬਾਰਾਂ ਤੋਂ ਬਾਰਾਂ ਸੌ ਐਰੋ ਤੋਂ ਲੈ ਕੇ ਤੇਰ੍ਹਾਂ ਸੌ ਐਰੋ ਇੱਕ ਸਾਲ ਦੀ ਇੰਸ਼ੋਰੈਂਸ ਹੁੰਦੀ ਆ। ਪਰ ਬਾਅਦ ਵਿੱਚ ਤੁਹਾਡੀ ਜਿਹੜੀ ਇੰਸ਼ੋਰੈਂਸ ਵਾ, ਜੇਕਰ ਤੁਸੀਂ ਐਕਸੀਡੈਂਟ ਨਹੀਂ ਕੋਈ ਕਰਦੇ, ਤੁਸੀਂ ਗਲਤੀ ਨਹੀਂ ਕਰਦੇ ਜੇ, ਉਹ ਬਾਅਦ ਤੁਹਾਡੀ ਹੌਲੀ ਹੌਲੀ ਘੱਟਦੀ ਰਹਿੰਦੀ ਆ। ਜਿਵੇਂ ਕਿ ਤੁਸੀਂ ਪਹਿਲੇ ਸਾਲ ਕਰਾਈ, ਤੁਹਾਡੀ ਹੋ ਗਈ ਬਾਰਾਂ ਸੌ ਜਾਂ ਤੇਰ੍ਹਾਂ ਸੌ ਐਰੋ ਦੀ, ਬਾਅਦ ਦੂਜੀ ਵਾਰੀ ਕਰਾਈ ਉਹ ਹਜ਼ਾਰ ਐਰੋ ਦੀ ਹੋਣੀ ਆ, ਦੂਜੇ ਸਾਲ ਦੇ ਹਜ਼ਾਰ ਐਰੋ 'ਚ ਹੋਣੀ ਆ, ਬਾਅਦ 'ਚ ਤੁਹਾਡੀ ਹੋਰ ਘੱਟ ਜਾਣੀ ਆ, ਤੁਹਾਡੀ ਹੋ ਜਾਣੀ ਆ ਅੱਠ ਸੌ ਐਰੋ 'ਚ, ਬਾਅਦ 'ਚ ਛੇ ਸੌ ਐਰੋ 'ਚ, ਉਹ ਘਟੀ ਜਾਣੀ ਆ ਤੁਹਾਡੀ ਹਰ ਸਾਲ, ਕਿਉਂਕਿ ਤੁਸੀਂ ਨੁਕਸਾਨ ਨਹੀਂ ਕਰਦੇ ਜੇ, ਤੁਹਾਨੂੰ ਜਿਹੜੇ ਕੰਪਨੀਆਂ ਅਸਿਕੁਰੇਸ਼ਨ ਵਾਲੀ ਕੰਪਨੀ ਆ ਉਹਨੂੰ ਕੋਈ ਪ੍ਰੋਬਲਮ ਨਹੀਂ ਹੋਈ ਤੁਹਾਡੇ ਤੋਂ, ਜਿਸ ਕਰਕੇ ਤੁਹਾਨੂੰ ਜਿਹੜੀ ਉਹਨੇ ਤੁਹਾਡੀ ਇੰਸ਼ੋਰੈਂਸ ਜਿਹੜੀ ਵਾ ਉਹ ਘਟਾਈ ਜਾਣੀ ਹੈ। ਇਹ ਪਰ ਡਿਪੈਂਡ ਹੁੰਦਾ ਕਿ ਜੇਕਰ ਤੁਸੀਂ ਕੋਈ ਐਕਸੀਡੈਂਟ ਨਹੀਂ ਕਰਦੇ, ਤੁਹਾਡੇ ਕੋਈ ਗਲਤੀ ਨਹੀਂ ਨਿਕਲਦੀ, ਇਹ ਫਿਰ ਹੁੰਦਾ ਵਾ, ਠੀਕ ਆ। ਬਾਕੀ ਬਾਕੀ ਹੁਣ ਕੰਮ ਆਪਾਂ ਤੇਲ ਦੀ ਗੱਲ ਕਰ ਲਈਏ। ਹੁਣ ਕਈ ਗੱਡੀਆਂ ਮਿਲਦੀਆਂ ਇੱਥੇ ਡੀਜ਼ਲ 'ਤੇ, ਕਈ ਆਪਣੇ ਪੈਟਰੋਲ 'ਤੇ, ਅਤੇ ਕਈ ਮਿਲਦੀਆਂ ਵਾ ਜਿਹੜੀਆਂ ਗੈਸ 'ਤੇ ਗੱਡੀਆਂ ਹੁੰਦੀਆਂ ਵਾ। ਚਲੋ ਗੈਸ ਸਾਨੂੰ ਪਤਾ ਕਿ ਗੈਸ ਨੋਰਮਲੀ ਗੱਲ ਆ, ਗੈਸ ਵਾਲੀ ਗੱਡੀ ਜਿਹੜੀ ਆ, ਜੇਕਰ ਤੁਸੀਂ ਗੈਸ ਵਾਲੀ ਗੱਡੀ ਲੈਣੀ ਆ ਫਿਰ ਤੁਹਾਨੂੰ ਮੈਂ ਸਲਾਹ ਦਊਂਗਾ ਕਿ ਨਵੀਂ ਗੱਡੀ ਲਓ, ਚੱਲਦੀ ਗੱਡੀ ਨਾ ਲਓ ਗੈਸ ਵਾਲੀ। ਜੇਕਰ ਤੁਸੀਂ ਲੈਣੀ ਹੈ ਚੱਲਦੀ, ਫਿਰ ਤੁਸੀਂ ਡੀਜ਼ਲ ਲੈ ਲਓ ਭਾਵੇਂ ਪੈਟਰੋਲ ਲੈ ਲਓ, ਉਹਦਾ ਕੋਈ ਚੱਕਰ ਨਹੀਂ ਹੈ। ਥੋੜ੍ਹਾ ਜਿਹਾ ਫਰਕ ਹੈ, ਦਸ ਸੈਂਟ ਦਾ ਫਰਕ ਵਾ ਇਸ ਟਾਈਮ ਜਿਹੜਾ ਚੱਲ ਰਿਹਾ ਵਾ ਡੀਜ਼ਲ ਦਾ ਅਤੇ ਪੈਟਰੋਲ ਦਾ, ਜ਼ਿਆਦਾ ਜ਼ਿਆਦਾ ਡਿਫਰੈਂਸ ਨਹੀਂ ਚੱਲ ਰਿਹਾ, ਠੀਕ ਹੈ। ਇਹ ਸੀ ਜਿਹੜੇ ਆਪਾਂ ਕਹਿ ਦਈਏ ਕਿ ਗੱਡੀ ਦੇ ਆਪਾਂ ਖਰਚੇ ਕਹਿ ਲਈਏ, ਇੰਸ਼ੋਰੈਂਸ ਦਾ ਖਰਚਾ ਲੈ ਲਈਏ, ਜਾਂ ਆਪਾਂ ਮਤਲਬ ਕਿ ਜੇਕਰ ਤੁਸੀਂ ਇੱਕ ਗੱਡੀ ਲਓ ਨਾ, ਪੰਜ ਕੁ ਹਜ਼ਾਰ ਦੀ ਗੱਡੀ ਲਓ, ਉਸ ਤੋਂ ਬਾਅਦ ਤੁਹਾਡਾ ਪੰਜ ਸੌ ਕਰੋ ਲੱਗੂਗਾ ਆਪਣਾ ਆਪਣੇ ਆਪਣੇ ਨਾਮ ਥੱਲੇ ਕਰਾਉਣ ਵਾਸਤੇ ਜਿਹੜੀ ਗੱਡੀ ਵਾ ਉਹ ਪੰਜ ਸੌ ਤੁਹਾਨੂੰ ਲੱਗੂਗੀ, ਪੰਜ ਹਜ਼ਾਰ ਪੰਜ ਸੌ ਹੋ ਗਿਆ। ਪਲੱਸ ਤੁਹਾਡੀ ਹਜ਼ਾਰ ਕੁ ਦੀ ਆਪਾਂ ਲਾ ਲਈਏ, ਐਵਰੇਜ ਕੱਢ ਲਈਏ ਹਜ਼ਾਰ ਕੁ ਕਿ ਹਜ਼ਾਰ ਕੁ ਦੀ ਇੰਸ਼ੋਰੈਂਸ ਹੋਈ ਤੁਹਾਡੀ ਹੋ ਜਾਊਗੀ, ਇਹ ਹੋ ਗਏ ਸਾਢੇ ਛੇ ਹਜ਼ਾਰ ਹੋ ਗਿਆ। ਉਸ ਤੋਂ ਬਾਅਦ ਤੁਸੀਂ ਲਾ ਲਓ ਕਿ ਨਿੱਕੇ ਮੋਟੇ ਖਰਚੇ, ਜੇ ਮਤਲਬ ਤੁਹਾਡੇ ਕੋਈ ਗੱਡੀ ਦਾ ਕੋਈ ਚੀਜ਼ ਖਰਾਬ ਆ ਉਹ ਲਾ ਲਓ ਚਲੋ, ਜਾਂ ਆਪਾਂ ਜਿਹੜੀ ਆਪਾਂ ਰੀਵਿਜ਼ਨ ਕਰਾਉਣੀ ਜਿਹੜੀ ਸੌ ਘਰੋਂ ਦੀ ਉਹ ਹੁੰਦੀ ਆ। ਤੁਸੀਂ ਮੰਨ ਲਓ ਕਿ ਗੱਡੀ ਲਓਗੇ ਪੰਜ ਕੁ ਹਜ਼ਾਰ ਐਰੋ ਦੀ ਲੱਗੂਗੀ, ਉੱਤੇ ਦੋ ਹਜ਼ਾਰ ਐਰੋ ਤੁਹਾਡਾ ਲੱਗ ਕੇ ਤੁਸੀਂ ਜਿਹੜੀ ਗੱਡੀ ਵਾ ਤੁਹਾਡੀ ਪਰਫੈਕਟ ਹੋ ਜਾਂਦੀ ਆ, ਤੁਸੀਂ ਚਲਾ ਸਕਦੇ ਜੇ ਗੱਡੀ। ਪਰ ਗੱਡੀ ਚਲਾਉਣ ਵਾਸਤੇ ਤੁਹਾਨੂੰ ਲਾਇਸੈਂਸ ਚਾਹੀਦਾ ਵਾ ਅਤੇ ਲਾਇਸੈਂਸ ਤੁਹਾਨੂੰ ਪੜ੍ਹ ਕੇ ਹੀ ਕਰਨਾ ਪੈਣਾ ਵਾ। ਕਰਾਈ ਜਾਂਦੇ ਇੱਥੇ, ਚੱਲੀ ਜਾਂਦੀ ਚੀਟਿੰਗ, ਉਹ ਵੀ ਚੱਲੀ ਜਾਂਦੇ ਆ, ਕੈਮਰਾ ਲਾ ਕੇ ਤੁਹਾਡੇ ਟੀ ਸ਼ਰਟ ਦੇ ਉੱਤੇ ਤੁਹਾਨੂੰ ਲਾਇਸੈਂਸ ਵੀ ਕਰਾ ਦਿੰਦੇ ਆ, ਪਰ ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਬਾਅਦ 'ਚ ਤੁਹਾਨੂੰ ਤੁਹਾਨੂੰ ਕੋਈ ਰੂਲ ਨਹੀਂ ਪਤਾ ਹੁੰਦੇ ਬਾਅਦ ਵਿੱਚ, ਜਿਸ ਕਰਕੇ ਤੁਹਾਨੂੰ ਬਾਅਦ ਵਿੱਚ ਪ੍ਰੋਬਲਮ ਆਉਂਦੀ। ਜੇਕਰ ਤੁਹਾਡੇ ਕੋਲ ਕੋਈ ਐਕਸੀਡੈਂਟ ਹੋ ਜਾਏ ਜਾਂ ਤੁਹਾਨੂੰ ਕੋਈ ਪੁਲਿਸ ਵਾਲਾ ਡੱਕ ਕੇ ਸਵਾਲ ਕੋਈ ਪੁੱਛ ਲੇ, ਫਿਰ ਤੁਹਾਨੂੰ ਪ੍ਰੋਬਲਮ ਆ ਸਕਦੀ ਹੈ। ਇਸ ਕਰਕੇ ਜੇਕਰ ਤੁਸੀਂ ਲਾਇਸੈਂਸ ਕਰਨਾ ਵਾ, ਆਪ ਪੜ੍ਹ ਕੇ ਖੁਦ ਕਰੋ, ਜ਼ਿਆਦਾ ਵਧੀਆ ਮੇਰੇ ਹਿਸਾਬ ਨਾਲ।
ਤੇ ਗੱਡੀ ਦੇ ਖਰਚੇ ਸਿਰਫ ਇੰਨੇ ਆ, ਬਾਕੀ ਤੁਹਾਡਾ ਪੈਟਰੋਲ ਵਾ, ਤੁਸੀਂ ਕਿੰਨੀ ਗੱਡੀ ਚਲਾਉਂਦੇ ਜੋ ਉਸ ਹਿਸਾਬ ਨਾਲ ਤੁਹਾਡਾ ਪੈਟਰੋਲ ਚੱਲਣਾ ਵਾ। ਜੇਕਰ ਤੁਸੀਂ ਇੱਕ ਦਿਨ ਵਿੱਚ ਗੱਡੀ ਥੋੜ੍ਹੀ ਚਲਾਉਂਦੇ, ਤੁਹਾਡਾ ਪੈਟਰੋਲ ਥੋੜ੍ਹਾ ਬਲੂਗਾ, ਜੇਕਰ ਤੁਸੀਂ ਜ਼ਿਆਦਾ ਚਲਾਉਂਦੇ ਜੇ ਤਾਂ ਤੁਹਾਡਾ ਪੈਟਰੋਲ ਜਿਹੜਾ ਵਾ ਉਹ ਜ਼ਿਆਦਾ ਬਲੂਗਾ। ਇੱਕ ਹੋਰ ਮੇਨ ਗੱਲ ਕਿ ਗੱਡੀ ਦੇ ਟੈਂਕੀ ਆਪਾਂ ਫੁੱਲ ਕਰਾ ਸਕਦੇ ਹਾਂ ਇੱਥੇ, ਕਿ ਮੰਗਣ ਵਾਲਾ ਕੋਈ ਆਉਣਾ ਨਹੀਂ ਜੇ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਕਿਉਂਕਿ ਇੰਡੀਆ 'ਚ ਆਪਣੇ ਟੈਂਕੀ ਫੁੱਲ ਤਾਂ ਹੀ ਨਹੀਂ ਕਰਾਉਂਦੇ ਕਿ ਕੋਈ ਨਾ ਕਿਸੇ ਨੇ ਮੰਗ ਕੇ ਨਾ ਲੈ ਜੇ, ਪਰ ਇੱਥੇ ਆਪਾਂ ਗੱਡੀ ਟੈਂਕੀ ਫੁੱਲ ਕਰਾ ਸਕਦੇ ਹਾਂ ਕਿਉਂਕਿ ਕੋਈ ਮੰਗਦਾ ਨਹੀਂ ਗੱਡੀ ਇੱਥੇ ਕਿਸੇ ਦੀ। ਆਪਣਾ ਗੱਡੀ ਆਪਣੀ, ਸਾਰਿਆਂ ਕੋਲ ਆਪੋ ਆਪਣੀਆਂ ਗੱਡੀਆਂ ਵਾ, ਕੋਈ ਕਿਸੇ ਦੀ ਗੱਡੀ ਨਹੀਂ ਮੰਗਦਾ। ਇਸ ਕਰਕੇ ਆਪਾਂ ਟੈਂਕੀ ਫੁੱਲ ਕਰਾ ਸਕਦੇ ਹਾਂ ਇੱਥੇ। ਅਤੇ ਟੈਂਕੀ ਆ ਸੱਤਰ ਅੱਸੀ ਹਜ਼ਾਰ 'ਚ ਫੁੱਲ ਹੋ ਜਾਂਦੀ ਆ ਅਤੇ ਬਾਅਦ ਵਿੱਚ ਡਿਪੈਂਡ ਵਾ ਤੁਸੀਂ ਕਿੰਨੇ ਚਿਰ ਦੇ ਵਿੱਚ ਖਤਮ ਕਰਦੇ ਜੇ ਗੱਡੀ। ਜੇਕਰ ਤੁਹਾਡੀ ਗੱਡੀ ਨਿੱਕੀ ਵਾ, ਮਤਲਬ ਕਿ ਆਪਾਂ ਕਹਿ ਦਈਏ ਉਹਦੀ ਮੰਨ ਲਓ ਹੁਣ ਇੱਕ ਇੱਕ ਨੋਰਮਲ ਗੱਡੀ ਆ, ਆਪਾਂ ਕਹਿ ਦਈਏ ਜਿਵੇਂ ਆਪਣੇ ਇੰਡੀਆ ਵਿੱਚ ਕਹਿ ਦਈਏ ਮਰੂਤੀ ਲਾ ਲਓ, ਠੀਕ ਹੈ, ਇੱਕ ਪਾਸੇ ਮਰੂਤੀ ਆ, ਇੱਕ ਪਾਸੇ ਹੈਗੀ ਆ ਰੇਂਜ ਰੋਵਰ। ਨੋਰਮਲੀ ਗੱਲ ਕਿ ਮਰੂਤੀ ਨੇ ਤੇਲ ਘੱਟ ਖਾਣਾ ਵਾ ਅਤੇ ਜਿਹੜੀ ਰੇਂਜ ਰੋਵਰ ਉਹਨੇ ਤੇਲ ਜ਼ਿਆਦਾ ਖਾਣਾ, ਕਿਉਂਕਿ ਵੱਡੀ ਗੱਡੀ, ਵੱਡਾ ਇੰਜਨ ਅਤੇ ਨੋਰਮਲੀ ਗੱਲ ਤੇਲ ਵੀ ਜ਼ਿਆਦਾ ਖਾਊਗੀ। ਬਾਕੀ ਜਦੋਂ ਤੁਸੀਂ ਇੱਥੇ ਆਉਂਦੇ ਜੇ, ਪਹਿਲਾਂ ਤੁਹਾਨੂੰ ਨਿੱਕੀ ਗੱਡੀ ਲੈਣੀ ਚਾਹੀਦੀ ਮੇਰੇ ਹਿਸਾਬ ਨਾਲ। ਬਾਅਦ ਵਿੱਚ ਜਦੋਂ ਤੁਸੀਂ ਸਾਰਾ ਕੁਛ ਸਿੱਖ ਲੈਂਦੇ ਜੇ, ਤੁਹਾਡੇ ਕੋਲ ਪੈਸੇ ਆ ਜਾਂਦੇ, ਥੋੜ੍ਹੇ ਮੋਟੇ ਪੈਸੇ ਆ ਜਾਂਦੇ ਆ, ਫਿਰ ਤੁਸੀਂ ਆਪਣੀ ਮਰਜ਼ੀ ਨਾਲ ਜਿਹੜੀ ਮਰਜ਼ੀ ਤੁਹਾਡੀ ਡਰੀਮ ਕਾਰ ਹੈਗੀ ਤੁਸੀਂ ਆਪਣੀ ਲੈ ਸਕਦੇ ਜੇ। ਇਹ ਨਹੀਂ ਕਿ ਲੈ ਨਹੀਂ ਸਕਦੇ, ਭਾਵੇਂ ਉਹ ਤੁਸੀਂ ਤੁਸੀਂ ਸਾਰਾ ਕੰਮਕਾਰ ਆਪਣਾ ਵੇਖ ਕੇ ਉਸ ਤੋਂ ਬਾਅਦ ਲਓ। ਮੇਰੀ ਸਲਾਹ ਇਹ ਵਾ ਕਿ ਇਹ ਨਹੀਂ ਕਿ ਤੁਸੀਂ ਜਾਂਦੇ ਸਾਰ ਆਪਣਾ ਸਟੋਰੀਆਂ ਪਾਉਣ ਵਾਸਤੇ ਗੱਡੀ ਲੈ ਲਓ ਕੋਈ ਨਾ ਕੋਈ ਅਤੇ ਬਾਅਦ ਵਿੱਚ ਡਿਪਰੈਸ਼ਨ ਵਿੱਚ ਜਾਓ। ਇਸ ਕਰਕੇ ਤੁਹਾਨੂੰ ਮੈਂ ਉਹ ਸਲਾਹ ਦਊਂਗਾ ਕਿ ਜਿਹੜਾ ਵੀਰ ਭਰਾ ਇੱਥੇ ਆਉਂਦਾ ਵਾ, ਆਣ ਕੇ ਆਪਣਾ ਲਾਇਸੈਂਸ ਕਰਕੇ ਪਹਿਲਾਂ ਨਿੱਕੀ ਗੱਡੀ ਲਵੇ, ਜਾਂਚ ਜੂਚ ਸਿੱਖੇ ਚੰਗੀ ਤਰ੍ਹਾਂ, ਉਸ ਤੋਂ ਬਾਅਦ ਗੱਡੀ ਲਵੇ ਜੇਕਰ ਵਧੀਆ ਗੱਡੀ ਲੈਣੀ ਹੈ। ਲਓ ਜੀ ਮਿੱਤਰੋ, ਇਸ ਵੀਡੀਓ ਸਿਰਫ ਇੰਨਾ ਹੀ। ਅਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਤੇ ਜੇਕਰ ਤੁਹਾਡਾ ਕੋਈ ਹੋਰ ਸਵਾਲ ਹੋਵੇ, ਤੁਸੀਂ ਕੋਈ ਹੋਰ ਗੱਡੀਆਂ ਗੱਡੀ ਬਾਰੇ ਆਪਾਂ ਦੱਸਤਾ ਵਾ, ਹੁਣ ਆਪਾਂ ਇੱਕ ਵੀਡੀਓ ਪਾਉਣੀ ਹੈ ਜਿਹਦੇ ਵਿੱਚ ਆਪਾਂ ਦੱਸਾਂਗੇ ਤੁਹਾਨੂੰ ਇਹ ਗਰੋਸਰੀ ਬਾਰੇ, ਗਰੋਸਰੀ ਸ਼ੋਪਿੰਗ 'ਤੇ ਕਿੰਨਾ ਖਰਚਾ ਆਉਂਦਾ ਵਾ, ਇਹਦੇ ਬਾਰੇ ਵੀ ਆਪਾਂ ਪ੍ਰੈਕਟੀਕਲ ਜਾਵਾਂਗੇ। ਆਪਾਂ ਆਪ ਸ਼ੋਪਿੰਗ, ਆਪਾਂ ਗਰੋਸਰੀ ਕਰਨ ਜਾਣਾ ਵਾ ਅਗਲੇ ਹਫ਼ਤੇ ਜਾਂ ਇਸ ਹਫ਼ਤੇ ਜਦੋਂ ਵੀ ਜਾਵਾਂਗੇ, ਅਤੇ ਉਦੋਂ ਆਪਾਂ ਉਹਦੀ ਵੀਡੀਓ ਸਾਰੀ ਬਣਾ ਕੇ ਤੁਹਾਨੂੰ ਦੱਸਾਂਗੇ ਵੀ ਕਿੰਨਾ ਖਰਚਾ ਆਉਂਦਾ, ਕਿੰਨੇ ਬੰਦੇ ਇੱਕ ਮਹੀਨੇ ਵਿੱਚ, ਤਿੰਨ ਬੰਦੇ ਜਾਂ ਚਾਰ ਬੰਦੇ, ਜਿੰਨੇ ਬੰਦੇ ਇੱਕ ਮਹੀਨੇ ਵਿੱਚ ਕਿੰਨਾ ਖਰਚਾ ਕਰ ਲੈਂਦੇ ਆ, ਇਹਦੇ ਬਾਰੇ ਵੀ ਆਪਾਂ ਇਸ ਟੋਪਿਕ ਬਾਰੇ ਵੀ ਗੱਲ ਕਰਾਂਗੇ। ਜੇਕਰ ਤੁਸੀਂ ਹੋਰ ਕਿਸੇ ਟੋਪਿਕ ਬਾਰੇ ਕੁਛ ਪੁੱਛਣਾ ਚਾਹੁੰਦੇ ਹੋ, ਕੋਈ ਕੋਈ ਵੀਡੀਓ ਮੈਂ ਲੈ ਕੇ ਆਵਾਂ, ਤੁਸੀਂ ਮੈਨੂੰ ਕਮੈਂਟ ਕਰੋ, ਆਪਾਂ ਉਸ 'ਤੇ ਵੀ ਵੀਡੀਓ ਜ਼ਰੂਰ ਬਣਾਵਾਂਗੇ। ਇਸ ਵੀਡੀਓ ਵਿੱਚ ਸਿਰਫ ਇੰਨਾ ਹੀ, ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।